ਗੁਰੂ ਰੂਪ ਸਾਜੀ ਨਿਵਾਜੀ ਸਤਿ ਸੰਗਤ ਜੀ, ਗੱਜ ਕੇ ਗਜਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓ ਕਾਲੇ! ਕੀ ਹੋ ਗਿਆ?
ਓ ਯਾਰ, ਮੇਰੇ ਤਾਂ ਮਨ ਦੀ ਮੁਰਾਦ ਪੂਰੀ ਹੋ ਗਈ।
ਕੀ ਮੁਰਾਦ ਪੂਰੀ ਹੋ ਗਈ?
ਦਿਖਾਉਣਾ ਵੀਡੀਓ।
ਹਾਂ।
ਆ ਗਿਆਨੀ ਨੇ ਤਾਂ ਯਾਰ ਮੇਰੇ ਮਨ ਦੀ ਗੱਲ ਹੀ ਕੀਤੀ ਆ।
ਕਿਹੜੀ ਗੱਲ?
ਅੱਜ ਕੱਲ੍ਹ ਨਾ ਬਹੁਤ ਚਰਚਾ ਦੇ ਵਿੱਚ ਸੀਗਾ ਸੋਨੂ ਸੀਤੋ ਵਾਲਾ।
ਹਾਂ, ਉਹ ਤਾਂ ਬਹੁਤ ਚੜ੍ਹਾਈ ਚ ਤੁਰਿਆ ਫਿਰਦਾ ਸੋਨੂ ਸੀਤੋ ਵਾਲਾ।
ਚੜ੍ਹਾਈ ਤਾਂ ਬਿਲਕੁਲ ਉਹਦੀ ਸੀਗੀ।
ਹਾਂ।
ਰੂਹ ਭਗਤ ਆ ਬੰਦਾ ਉਹ।
ਬੰਦਾ ਤਾਂ ਭਗਤ ਆ, ਪਰ ਲੋਕਾਂ ਨੇ ਨਾ ਜਿਵੇਂ ਹੁਣ ਉਹ ਗਾਲਾਂ ਕਢਵਾ ਕਢਵਾ ਕੇ ਉਹਨੂੰ ਜ਼ਿਆਦਾ ਮਸ਼ਹੂਰ ਕਰਤਾ।
ਇਹ ਬਹੁਤ ਵੱਡੀ ਗਲਤੀ ਆ, ਕਿਉਂਕਿ ਗਾਲਾਂ ਵੀ ਇਹੋ ਜਿਹੀਆਂ ਕਢਾਉਂਦੇ ਵੀ ਜਿਹੜਾ ਨਾ ਆਪਾਂ ਧੀ ਭੈਣ ਉਹਨਾਂ ਨੂੰ ਸੁਣ ਨਹੀਂ ਸਕਦੀ।
ਬਿਲਕੁਲ ਸਹੀ ਆ।
ਤੇ ਇਹ ਨਾ ਬਹੁਤ ਗਲਤ ਕਰ ਰਿਹਾ ਜਿਹੜਾ ਵੀ ਬਾਈ ਉਹ ਤੋਂ ਲਾਹਾ ਲੈਣ ਦੀ ਕੋਸ਼ਿਸ਼ ਕਰਦੇ ਆ, ਪਰ ਇਹ ਨਹੀਂ ਦੇਖਦੇ ਕਿ ਵੀ ਭਾਈ ਇਹਨੂੰ ਵੀ ਗਾਂਹ ਮੰਦਾ ਚੰਗਾ ਲੋਕੀ ਬੋਲਣ ਵਾਲੇ ਹੈਗੇ ਆ ਫਿਰ।
ਹੈਗੇ ਆ, ਹਾਂ।
ਤੇ ਹਾਂ, ਉਹਦੇ ਚ ਕਲਾਕਾਰੀ ਹੈਗੀ, ਉਹਨੂੰ ਤੁਸੀਂ ਸਿਖਾਓ।
ਬਿਲਕੁਲ
ਉਹਨੂੰ ਚੰਗੀਆਂ ਗੱਲਾਂ ਸਿਖਾਓ ਤੁਸੀਂ, ਉਹਨੂੰ ਜਿਵੇਂ ਵੀ ਵਰਤਣਾ ਤੁਸੀਂ ਵਰਤੋ, ਪਰ ਹੱਥ ਬੰਨ੍ਹ ਕੇ ਉਹਨਾਂ ਵੀਰਾਂ ਨੂੰ ਬੇਨਤੀ ਆ ਵੀ ਤੁਸੀਂ ਨਾ ਇਹ ਤੋਂ ਗਾਲਾਂ ਨਾ ਕਢਾਓ ਤੁਸੀਂ। ਅੱਜ ਦੇਖੋ ਵੀ ਆ ਗਿਆਨੀ ਵੀਰ ਨੇ ਫਿਰ ਇਹ ਗੱਲ ਜਿਹੜੀ ਕਹੀ ਆ, ਇਹ ਸੱਚੀ ਕਹੀ ਆ ਯਾਰ।
ਬਿਲਕੁਲ ਸਹੀ ਕਹੀ ਆ ਮੈਂ ਵੀ ਵੇਖੀ ਵੀਡੀਓ ਬਾਈ ਇਹ।
ਲੈ ਆਹ ਵੇਖ ਤੂੰ। ਹਾਂ, ਆਹ ਵੇਖ ਤੂੰ ਹੁਣ।
ਹਾਂ, ਮੈਂ ਵੀ ਵੇਖੀ।
ਇਹ ਚ ਬਾਈ ਨੇ ਮਾੜਾ ਵੀ ਕੁਛ ਨਹੀਂ ਕਿਹਾ ਗਾ।
ਮਾੜਾ ਵੀ ਕੁਛ ਨਹੀਂ ਕਿਹਾ ਗਾ।
ਗੁਰੂ ਰੂਪ ਸਾਜੀ ਨਿਵਾਜੀ ਸਤਿ ਸੰਗਤ ਜੀ, ਗੱਜ ਕੇ ਗਜਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਕ ਨਾ ਆਪ ਸੰਗਤ ਨਾਲ, ਖਾਸ ਕਰਕੇ ਨੌਜਵਾਨ ਬੱਚਿਆਂ ਨਾਲ, ਉਹਨਾਂ ਨੂੰ ਇਹ ਬੇਨਤੀ ਕਰਨੀ ਕਿ ਤੁਸੀਂ ਇੱਕ ਮੰਦਬੁੱਧੀ ਬੰਦੇ ਨੂੰ ਹੀਰੋ ਬਣਾ ਕੇ ਉਹ ਤੋਂ ਧੀਆਂ ਭੈਣਾਂ ਦੀਆਂ ਗਾਲਾਂ ਲੈਂਦੇ ਆ, ਵੀ ਕਿੱਡੀ ਕੁ ਚੰਗੀ ਗੱਲ ਆ। ਪਹਿਲਾਂ ਤਾਂ ਮੈਂ ਇਸ ਕਤੀੜ ਦੀਆਂ ਤੁਹਾਨੂੰ ਗਾਲਾਂ ਸੁਣਾ ਦਿਆਂ ਵੀ ਕਿਵੇਂ ਗਾਲਾਂ ਕੱਢਦਾ ਇਹ।
ਵੀਡੀਓ ਸੁਣ ਕੇ ਤੇ ਦੱਸੀ ਆ ਬਾਈ, ਇਹਦੀ ਭੈਣ ਦੀ ਬਣਾ ਕੇ ਨਾ ਵੀਡੀਓ ਫੱਲੀ ਹੋਣ ਡਿਆ ਭਾਈ, ਕਿੱਥੋਂ ਦੀ ਹੈਗੀ ਆ ਨਾ ਝੂਠ ਜਵਾਈ।
ਤੇ ਜਿਹੜੇ ਬੰਦੇ ਇਸ ਕਤੀੜ ਕੋਲੋਂ ਧੀਆਂ ਭੈਣਾਂ ਮਿਲਾਉਂਦੇ ਆ, ਮੈਂ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਲਾਹਨਤੀਓ, ਇਸ ਗੰਦ ਬੰਦੇ ਕੋਲੋਂ ਧੀਆਂ ਭੈਣਾਂ ਨੂੰ ਗਾਲਾਂ ਕਿਉਂ ਕਢਾਉਂਦੇ ਆ? ਧੀਆਂ ਭੈਣਾਂ ਦਾ ਕੀ ਕਸੂਰ ਆ? ਇਹ ਸਾਲਾ ਮੰਦਬੁੱਧੀ ਚਵਲ ਬੰਦਾ ਹੈ, ਕਿੰਨਾ ਗੰਦ ਬਕਦਾ ਹੈਗਾ ਤੇ ਲੋਕਾਂ ਨੇ ਇਹਨੂੰ ਗੰਦ ਦੇ ਟੋਕਰੇ ਨੂੰ ਸਿਰ ਚੱਕਿਆ ਹੋਇਆ ਹੈ। ਤੇ ਮੈਂ ਇਸ ਨਸਲ ਜਿਹੇ ਨੂੰ ਕਹਿ ਦੇਵਾਂ ਵੀ ਬੰਦੇ ਦਾ ਪੁੱਤ ਬਣ ਜਾ, ਤੂੰ ਹਾਸੇ ਖੇਡੇ ਦੀਆਂ ਵੀਡੀਓ ਪਾਉਣੀਆਂ ਪਾਇਆ ਕਰ, ਠੀਕ ਆ। ਜਿਹੜੀਆਂ ਤੂੰ ਗਾਲਾਂ ਕੱਢਦਾ ਨਾ, ਜਿੱਦੇ ਟੱਕਰ ਗਿਆ ਤੇਰੇ ਜੂਤ ਫੇਰਾਂਗੇ। ਤੂੰ ਗਾਲਾਂ ਕੱਢਦਾ ਸੋਸ਼ਲ ਮੀਡੀਆ ਦੇ ਉੱਤੇ ਧੀਆਂ ਭੈਣਾਂ ਨੂੰ ਬਹੁਤ ਜ਼ਿਆਦੇ, ਵੀ ਤੂੰ ਮਜ਼ਾਕ ਕਰਨਾ, ਤੂੰ ਮਜ਼ਾਕ ਦਾ ਤੂੰ ਕਾਰਟੂਨ ਹੈਗਾ, ਠੀਕ ਆ, ਲੋਕ ਤੈਨੂੰ ਦੇਖ ਕੇ ਹੱਸਦੇ ਆ, ਠੀਕ ਆ, ਪਰ ਚਵਲ ਜਹਾਨ ਦਿਆ ਬੰਦਾ, ਤੂੰ ਗਾਲਾਂ ਇੰਨੀਆਂ ਗੰਦੀਆਂ ਕੱਢਦਾ ਲੋਕਾਂ ਦੀਆਂ ਧੀਆਂ ਭੈਣਾਂ ਨੂੰ, ਮਾੜੀ ਮੋਟੀ ਅਕਲ ਨੂੰ ਹੱਥ ਮਾਰ। ਤੇ ਜਿਹੜੇ ਆ ਚੈਨਲ ਤੇ ਇਹਨੂੰ ਪ੍ਰਮੋਟ ਕਰਦੇ ਆ, ਆ ਗੰਦ ਨੂੰ, ਉਹਨਾਂ ਵੀਰਾਂ ਨੂੰ, ਉਹਨਾਂ ਬੱਚਿਆਂ ਨੂੰ ਬੇਨਤੀ ਆ ਕਿ ਇਹਨੂੰ ਨਾ, ਠੀਕ ਆ, ਤੁਸੀਂ ਵੀਡੀਓ ਤੁਹਾਡਾ ਕੋਈ ਪੇਜ ਚਲਾਇਆ ਹੋਇਆ, ਇਹਦੀ ਵਜ੍ਹਾ ਕਰਕੇ ਤੁਹਾਨੂੰ ਚਾਰ ਪੈਸੇ ਬਣਦੇ ਆ, ਉੱਥੋਂ ਤੱਕ ਸੀਮਿਤ ਰਹੋ। ਇਸ ਗੰਦ ਨੂੰ ਨਾ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਗਾਲਾਂ ਨਾ ਕਢਾਓ ਇਸ ਕਤੀੜ ਤੋਂ। ਇੰਨੀ ਕੁ ਬੇਨਤੀ ਪ੍ਰਵਾਨ ਕਰੋ। ਵੀਡੀਓ ਬਣਾਓ ਤੁਸੀਂ ਆਪਦਾ ਜੋ ਮਰਜ਼ੀ ਕਰੋ, ਪਰ ਇਸ ਕਤੀੜ ਤੋਂ ਸਾਰੇ ਸਮਾਜ ਨੂੰ, ਸਾਰੀ ਕੌਮ ਨੂੰ ਗਾਲਾਂ ਕੱਢਣ ਬਹਿੰਦਾ ਇਹ, ਐਡਾ ਗੰਦ ਬੰਦਾ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ ਸਾਜੀ ਨਿਵਾਜੀ ਸਤ ਸੰਗਤ ਜੀ, ਗੱਜ ਕੇ ਗਜਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਕ ਨਾ ਆਪ ਸੰਗਤ ਨਾਲ, ਖਾਸ ਕਰਕੇ ਨੌਜਵਾਨ ਬੱਚਿਆਂ ਨਾਲ, ਉਹਨਾਂ ਨੂੰ ਇਹ ਬੇਨਤੀ ਕਰਨੀ ਕਿ ਤੁਸੀਂ ਇੱਕ ਮੰਦਬੁੱਧੀ ਬੰਦੇ ਨੂੰ ਹੀਰੋ ਬਣਾ ਕੇ ਉਹ ਤੋਂ ਧੀਆਂ ਭੈਣਾਂ ਦੀਆਂ ਗਾਲਾਂ ਲੈਂਦੇ ਆ, ਵੀ ਕਿੱਡੀ ਕੁ ਚੰਗੀ ਗੱਲ ਆ। ਪਹਿਲਾਂ ਤਾਂ ਮੈਂ ਇਸ ਕਤੀੜ ਦੀਆਂ ਤੁਹਾਨੂੰ ਗਾਲਾਂ ਸੁਣਾ ਦਿਆਂ ਵੀ ਕਿਵੇਂ ਗਾਲਾਂ ਕੱਢਦਾ ਏ।
ਜਵਾਈ ਆਪ ਭਈਏ ਦੀ ਵੀਡੀਓ ਸੁਣ ਕੇ ਤੇ ਦੱਸੀ ਮੈਨੂੰ। ਆ ਬਾਈ, ਇਹਦੀ ਭੈਣ ਦੀ ਬਣਾ ਕੇ ਨਾ ਵੀਡੀਓ ਫੱਲੀ ਹੋਣ ਡਿਆ ਭਾਈ। ਕਿੱਥੋਂ ਦੀ ਹੈਗੀ ਆ ਨਾ ਝੂਠ ਜਵਾਈ ਆਪ।
ਤੇ ਜਿਹੜੇ ਬੰਦੇ ਇਸ ਕਤੀੜ ਕੋਲੋਂ ਧੀਆਂ ਭੈਣਾਂ ਮਿਲਾਉਂਦੇ ਆ, ਮੈਂ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਲਾਹਨਤੀਓ, ਇਸ ਗੰਦ ਬੰਦੇ ਕੋਲੋਂ ਧੀਆਂ ਭੈਣਾਂ ਨੂੰ ਗਾਲਾਂ ਕਿਉਂ ਕਢਾਉਂਦੇ ਆ? ਧੀਆਂ ਭੈਣਾਂ ਦਾ ਕੀ ਕਸੂਰ ਆ? ਇਹ ਸਾਲਾ ਮੰਦਬੁੱਧੀ ਚਵਲ ਬੰਦਾ ਹੈ, ਕਿੰਨਾ ਗੰਦ ਬਕਦਾ ਹੈਗਾ ਤੇ ਲੋਕਾਂ ਨੇ ਇਹਨੂੰ ਗੰਦ ਦੇ ਟੋਕਰੇ ਨੂੰ ਸਿਰ ਚੱਕਿਆ ਹੋਇਆ ਹੈ। ਤੇ ਮੈਂ ਇਸ ਨਸਲ ਜਿਹੇ ਨੂੰ ਕਹਿ ਦੇਵਾਂ ਵੀ ਬੰਦੇ ਦਾ ਪੁੱਤ ਬਣ ਜਾ, ਤੂੰ ਹਾਸੇ ਖੇਡੇ ਜਾਂ ਵੀਡੀਓ ਪਾਉਣੀਆਂ ਪਾਇਆ ਕਰ, ਠੀਕ ਆ। ਜਿਹੜੀਆਂ ਤੂੰ ਗਾਲਾਂ ਕੱਢਦਾ ਨਾ, ਜਿੱਦੇ ਟੱਕਰ ਗਿਆ ਤੇਰੇ ਜੂਤ ਫੇਰਾਂਗੇ। ਤੂੰ ਗਾਲਾਂ ਕੱਢਦਾ ਸੋਸ਼ਲ ਮੀਡੀਆ ਦੇ ਉੱਤੇ ਧੀਆਂ ਭੈਣਾਂ ਨੂੰ ਬਹੁਤ ਜ਼ਿਆਦੇ, ਵੀ ਤੂੰ ਮਜ਼ਾਕ ਕਰਨਾ, ਤੂੰ ਮਜ਼ਾਕ ਦਾ ਤੂੰ ਕਾਰਟੂਨ ਹੈਗਾ, ਠੀਕ ਆ, ਲੋਕ ਤੈਨੂੰ ਦੇਖ ਕੇ ਹੱਸਦੇ ਆ, ਠੀਕ ਆ, ਪਰ ਚਵਲ ਜਹਾਨ ਦਿਆ ਬੰਦਾ, ਤੂੰ ਗਾਲਾਂ ਇੰਨੀਆਂ ਗੰਦੀਆਂ ਕੱਢਦਾ ਲੋਕਾਂ ਦੀਆਂ ਧੀਆਂ ਭੈਣਾਂ ਨੂੰ, ਮਾੜੀ ਮੋਟੀ ਅਕਲ ਨੂੰ ਹੱਥ ਮਾਰ। ਤੇ ਜਿਹੜੇ ਆ ਚੈਨਲ ਤੇ ਇਹਨੂੰ ਪ੍ਰਮੋਟ ਕਰਦੇ ਆ ਆ ਗੰਦ ਨੂੰ, ਉਹਨਾਂ ਵੀਰਾਂ ਨੂੰ, ਉਹਨਾਂ ਬੱਚਿਆਂ ਨੂੰ ਬੇਨਤੀ ਆ ਕਿ ਇਹਨੂੰ ਨਾ, ਠੀਕ ਆ, ਤੁਸੀਂ ਵੀਡੀਓ ਤੁਹਾਡਾ ਕੋਈ ਪੇਜ ਚਲਾਇਆ ਵਿਆ, ਇਹਦੀ ਵਜ੍ਹਾ ਕਰਕੇ ਤੁਹਾਨੂੰ ਚਾਰ ਪੈਸੇ ਬਣਦੇ ਆ, ਉੱਥੋਂ ਤੱਕ ਸੀਮਿਤ ਰਹੋ। ਇਸ ਗੰਦ ਨੂੰ ਨਾ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਗਾਲਾਂ ਨਾ ਕਢਾਓ ਇਸ ਕਤੀੜ ਤੋਂ। ਇੰਨੀ ਕੁ ਬੇਨਤੀ ਪ੍ਰਵਾਨ ਕਰੋ। ਵੀਡੀਓ ਬਣਾਓ ਤੁਸੀਂ, ਆਪਦਾ ਜੋ ਮਰਜ਼ੀ ਕਰੋ, ਪਰ ਇਸ ਕਤੀੜ ਤੋਂ ਸਾਰੇ ਸਮਾਜ ਨੂੰ, ਸਾਰੀ ਕੌਮ ਨੂੰ ਗਾਲਾਂ ਕੱਢਣ ਬਹਿੰਦਾ ਇਹ ਐਡਾ ਗੰਦ ਬੰਦਾ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਨਾ ਇਹ ਗਿਆਨੀ ਵੀਰ ਨੂੰ ਇਹ ਬੇਨਤੀ ਕਰਦੇ ਹਾਂ, ਜੇ ਤੁਸੀਂ ਹੁਣ ਇਹੋ ਜਿਹਾ ਕਦਮ ਚੱਕਿਆ ਨਾ, ਬਹੁਤ ਸਾਰੀਆਂ ਲੜਕੀਆਂ ਵੀ ਇਹੋ ਜਿਹੀਆਂ ਹੈਗੀਆਂ ਵੀ ਪਤਾ ਨਹੀਂ ਉਹ ਕੋਈ ਹੱਦ ਹੀ ਨਹੀਂ ਗੀ, ਇੰਨਾ ਗੰਦ ਬਕਦੀਆਂ ਉਹ, ਇੰਨਾ ਬੋਲੀ ਜਾਂਦੀਆਂ ਤੇ ਉਹ ਫਿਰ ਨੈੱਟ ਤੇ ਪਾ ਦਿੰਦੀਆਂ ਵਿਊ ਲੈਣ ਦੇ ਮਾਰੇ। ਪਰ ਬਾਈ ਬਿਲਕੁਲ ਤੁਹਾਨੂੰ ਸਲਾਮ ਹੈ, ਇਹੋ ਜਿਹੇ ਕਦਮ ਜਿਹੜੇ ਆ ਬਹੁਤ ਵਧੀਆ ਚੱਕਿਆ ਤੁਸੀਂ। ਹੋਰ ਵੀ ਜਿਹੜੇ ਜਿਹੜੇ ਹੈਗੇ ਆ ਉਹਨਾਂ ਦੀ ਵੀ ਤੁਸੀਂ ਵੀਡੀਓ ਪਾਇਆ ਕਰੋ, ਤਾਂ ਕਿ ਨਾ ਥੋੜਾ ਜਿਹਾ ਜੇ ਗਾਲ ਦੁੱਪੜ ਵਾਲਾ, ਗਲਤ ਕੰਮਾਂ ਵਾਲਾ ਜਿਹੜਾ ਸਿਸਟਮ ਹੈ ਉਹ ਨਾ ਅਪਲੋਡ ਹੋਵੇ ਫੇਸਬੁੱਕ ਤੇ।